ਬਾਪੂ ਠਾਕਰ ਮਹਿਰਾ ਸਿੰਘ ਜੀ ਪਰਿਵਾਰ ਵੱਲੋਂ ਲੰਗਰ ਲਗਾਇਆ ਗਿਆ ਦੁੱਧ ਅਤੇ ਪਕੌੜਿਆਂ ਦਾ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ। ਸਮੂਹ ਮਾਲੜੇ ਪਰਿਵਾਰ ਵੱਲੋਂ ਇਹ ਲੰਗਰ ਲਗਾਇਆ ਗਿਆ ਜੀ ਪਿੰਡ ਜਗਜੀਤ ਨਗਰ ਵਿੱਚ। ਇਹ ਤੁਸੀਂ ਲਾਈਵ ਜੁੜ ਚੁੱਕੇ ਹੋ ਜੀ। ਪਿੰਡ ਜਗਜੀਤ ਨਗਰ ਸਮੂਹ ਮਾਲੜੇ ਪਰਿਵਾਰ ਵੱਲੋਂ ਦੁੱਧ ਅਤੇ ਪਕੌੜਿਆਂ ਦਾ ਲੰਗਰ ਮੋਤੀ ਮਹਿਰਾ ਜੀ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਏ। ਛੋਟੇ ਸਾਹਿਬਜ਼ਾਦਿਆਂ ਨੂੰ ਮੋਤੀ ਮਹਿਰਾ ਜੀ ਉਹਨਾਂ ਨੇ ਦੁੱਧ ਪਿਆਇਆ, ਉਹਨਾਂ ਨੂੰ ਯਾਦ ਕੀਤਾ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਅੱਜ ਉਹਨਾਂ ਦੇ ਹੀ ਇਹ ਨੇ ਉਹਨਾਂ ਦਾ ਪਰਿਵਾਰ ਜੀ। ਕੀ ਕਹਿਣਾ ਚਾਹੋਗੇ ਬਾਬਾ ਜੀ ਅੱਜ?
ਬਸ ਕਿਰਪਾ ਹੋ ਜੇ ਸਾਧੂਆਂ ਦੀ, ਸੰਗਤਾਂ ਦੀ, ਆਏ ਸਾਲ ਕਰਦੇ ਰਹੀਏ।
ਠੀਕ ਹੈ ਜੀ।
ਮਹਾਰਾਜ ਸੁੱਖ ਰੱਖੇ।
ਇਹ ਉਹਨਾਂ ਦਾ ਪਰਿਵਾਰ ਆ ਜੀ, ਬਾਪੂ ਠਾਕਰ ਸਿੰਘ ਮਹਿਰਾ, ਉਹਨਾਂ ਨੇ ਅੱਜ ਲੰਗਰ ਲਗਾਇਆ ਜੀ। ਬਾਬਾ ਦਰਸ਼ਨ ਜੀ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ। ਉਹਨਾਂ ਦੇ ਸਮੂਹ ਪਰਿਵਾਰ
ਕਰਦੇ ਰਹਿਣ ਕਿਰਪਾ।
ਠੀਕ ਹੈ ਜੀ।
ਮਿਹਰਾਂ ਰੱਖਣ ਬੱਚਿਆਂ ਵਾਸਤੇ।
ਠੀਕ ਹੈ ਜੀ। ਇਹ ਮੋਤੀ ਮਹਿਰਾ ਜੀ ਉਹਨਾਂ ਦੇ ਯਾਦ ਵਿੱਚ ਇਹਨਾਂ ਨੇ ਲੰਗਰ ਲਗਾਇਆ ਜੀ। ਇਹ ਦੇਖ ਸਕਦੇ ਹੋ ਤੁਸੀਂ, ਇਹ ਦੇਖੋ ਜੀ, ਦੁੱਧ ਅਤੇ ਪਕੌੜਿਆਂ ਦਾ ਲੰਗਰ ਚੱਲਦਾ ਹੋਇਆ ਜੀ। ਸਮੂਹ ਪਰਿਵਾਰ ਵੱਲੋਂ ਇਹ ਲੰਗਰ ਲਗਾਇਆ ਗਿਆ ਜੀ ਸ਼ਹੀਦਾਂ ਨੂੰ ਯਾਦ ਕਰਦੇ ਹੋਏ, ਛੋਟੇ ਸਾਹਿਬਜ਼ਾਦਿਆਂ ਨੂੰ।
ਨਹੀਂ, ਉਹਨਾਂ ਨੇ ਦਿੱਤਾ ਨਹੀਂ ਸੀ।